ਸਰਬਜੀਤ ਕੌਰ ਨਾਲ ਉਹੀ ਜੱਗੋਂ ਤੇਰ੍ਹਵੀਂ ਹੋਈ ਜਿਸ ਬਾਰੇ ਲੋਕਾਂ ਨੇ ਪਹਿਲਾਂ ਹੀ ਭਵਿੱਖਬਾਣੀ ਕਰਤੀ ਸੀ ਕਿ ਇਹ ਆਪਣਾ ਘਰ-ਬਾਰ ਛੱਡ ਕੇ ਚਲੀ ਤਾਂ ਗਈ, ਪਰ ਇਸ ਦਾ ਨਤੀਜਾ ਇਸ ਨੂੰ ਅੱਗੇ ਭੁਗਤਣਾ ਪਊ। ਪਰ ਉਹੀ ਹੋਇਆ ਜਿਸ ਦਾ ਡਰ ਸੀ। ਇਸ ਦੇ ਨਵੇਂ ਪਤੀ ਨੇ ਇਸ ਦਾ ਉਹ ਹਾਲ ਕੀਤਾ ਕਿ ਜਿਸ ਨੂੰ ਦੇਖ ਕੇ ਸਾਰੇ ਹੱਕੇ ਬੱਕੇ ਰਹਿ ਗਏ। ਪਹਿਲਾਂ ਕਿਵੇਂ ਪਿਆਰ ਦੀਆਂ ਗੱਲਾਂ ਕਰਦੇ ਸੀ ਕਿ ਅਸੀਂ ਸ਼ਾਇਦ ਕੋਈ ਪ੍ਰੇਮ ਦਾ ਮਹਿਲ ਬਣਾਵਾਂਗੇ ਤੇ ਉਸ ਦੇ ਵਿੱਚ ਹਾਸੀਆਂ ਖੇਡੀਆਂ ਕਰਦੇ ਰਵਾਂਗੇ, ਪਰ ਹੋਇਆ ਇਸ ਦੇ ਉਲਟ। ਉਸ ਦੇ ਪਤੀ ਨੇ ਤਾਂ ਇਸ ਦਾ ਮੋਰ ਬਣਾਤਾ। ਜਿਵੇਂ ਹੀ ਇਹ ਗੱਲਾਂ ਸਾਹਮਣੇ ਆਈਆਂ ਤਾਂ ਸਾਰੇ ਇੱਕ ਵਾਰ ਫਿਰ ਤਾੜੀਆਂ ਮਾਰ ਕੇ ਹੱਸਣ ਲੱਗੇ ਕਿ ਜਿਸ ਨੇ ਲੋਕਾਂ ਨੂੰ ਬੜਾ ਤਪਾਇਆ ਸੀ, ਜਿਸ ਨੇ ਲੋਕਾਂ ਨੂੰ ਬੜੇ ਕੰਡੇ ਬੀਜੇ, ਅੱਜ ਆਪ ਉਸ ਨੂੰ ਉਹੀ ਕੰਡੇ ਆਪਣੇ ਮੂੰਹ ਨਾਲ ਚੁਗਣੇ ਪੈ ਰਹੇ ਆ। ਇਸ ਦੀ ਇੱਕ ਵੀਡੀਓ ਤਾਂ ਸਾਹਮਣੇ ਆਈ ਆਈ ਕਿ ਜਿਸ ਦੇ ਵਿੱਚ ਕੁਝ ਬੰਦਿਆਂ ਵੱਲੋਂ ਇਸ ਦਾ ਉਹ ਜਲੂਸ ਕੱਢਿਆ ਗਿਆ, ਇਸ ਦੀ ਛਿਤਰੌਲ ਵੀ ਕੀਤੀ ਗਈ ਤੇ ਉਦੋਂ ਬਾਅਦ ਇਸ ਦਾ ਇੱਕ ਹੋਰ ਨਵਾਂ ਡਰਾਮਾ ਉਹ ਸਾਹਮਣੇ ਆ ਰਿਹਾ। ਇਹਨਾਂ ਨੇ ਤਾਂ ਜਿਵੇਂ ਕੋਈ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਜਿਵੇਂ ਪਹਿਲਾਂ ਥੋੜ੍ਹੇ ਦਿਨ ਸੋਸ਼ਲ ਮੀਡੀਆ ਉੱਪਰ ਮੈਰੀ ਦੇ ਚਰਚੇ ਹੋ ਰਹੇ ਸੀ, ਕਿਵੇਂ ਮੈਰੀ ਨੇ ਸਾਰੇ ਹੀ ਸੋਸ਼ਲ ਮੀਡੀਆ ਨੂੰ ਆਪਣੇ ਵੱਲ ਅਟਰੈਕਟ ਕੀਤਾ। ਲੋਕ ਤਾਂ ਇੱਕ ਦੂਜੇ ਵੱਲ ਮਜ਼ਾਕ ਵੀ ਕਰਨ ਲੱਗ ਗਏ ਸੀ ਕਿ ਆਇਆ ਤੂੰ ਵੱਡਾ ਮੈਰੀ, ਤੇ ਹੁਣ ਇਹਨਾਂ ਨਾਲ ਵੀ ਉਹੀ ਕੁਝ ਹੋਇਆ ਕਿ ਲੋਕ ਇਹਨਾਂ ਦੀਆਂ ਹੀ ਗੱਲਾਂ ਕਰਦੇ ਆ ਕਿ ਤੂੰ ਆਈ ਵੱਡੀ ਨੂਰ ਹੁਸੈਨ, ਤੇ ਇਹਨਾਂ ਦੇ ਵੀ ਉਸੇ ਤਰ੍ਹਾਂ ਚਰਚੇ ਚੱਲ ਰਹੇ ਆ। ਲੋਕ ਖੁੱਲ੍ਹ ਕੇ ਸਾਹਮਣੇ ਆਏ, ਉੱਥੇ ਕੋਈ ਕਿਸੇ ਨੂੰ ਡਰ ਡੁੱਕਰ ਨਹੀਂ। ਜੋ ਇਹਨਾਂ ਬਾਰੇ ਟਿੱਪਣੀਆਂ ਬਿਆਨ ਕਰਦੇ ਆ, ਕੋਈ ਕਿਸੇ ਨੂੰ ਕੋਈ ਡਰ ਨਹੀਂ, ਕੋਈ ਬੇਖੌਫ ਹੋ ਕੇ ਇਹਨਾਂ ਦਾ ਜੋ ਇਹਨਾਂ ਦੇ ਮੂੰਹ ਤੇ ਹੀ ਲੋਕੀ ਕਹਿ ਰਹੇ ਆ। ਜਦੋਂ ਇਹ ਬਾਜ਼ਾਰ ਦੇ ਵਿੱਚ ਦੀ ਲੰਘਦੇ ਆ ਤਾਂ ਤਾੜੀਆਂ ਮਾਰ-ਮਾਰ ਹੱਸਦੇ ਆ, ਇਹਨਾਂ ਦੀਆਂ ਵੀਡੀਓ ਵੇਖ ਕੇ ਇਹਨਾਂ ਵੱਲ ਮਖੌਲ ਵੀ ਕਰਦੇ ਆ। ਪਰ ਇਹ ਪਤਾ ਨਹੀਂ ਕਿਹੋ ਜਿਹੀ ਮਿੱਟੀ ਦੇ ਬਣੇ ਆ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਜਿਵੇਂ ਇਹਨਾਂ ਨੂੰ ਮਾਸਾ ਫੀਲ ਨਹੀਂ ਹੁੰਦਾ ਕਿ ਸਾਡੇ ਬਾਰੇ ਕਿਹੋ ਜਿਹੀਆਂ ਗੱਲਾਂ ਹੋ ਰਹੀਆਂ, ਅਸੀਂ ਜੋ ਕਾਰਾ ਕੀਤਾ, ਕਿੱਡੀਆਂ ਘਟੀਆ ਹਰਕਤਾਂ ਕੀਤੀਆਂ, ਕਿਵੇਂ ਅਸੀਂ ਦੂਜਿਆਂ ਦਾ ਨਾਮ ਬਦਨਾਮ ਕੀਤਾ। ਪਰ ਇਹਨਾਂ ਨੂੰ ਬਿਲਕੁਲ ਵੀ ਮਾੜਾ ਜਿਹਾ ਵੀ ਫੀਲ ਨਹੀਂ ਹੁੰਦਾ ਕਿ ਸਾਡੇ ਤੋਂ ਗਲਤੀ ਹੋਈ ਆ। ਉਲਟਾ ਲੋਕਾਂ ਨੂੰ ਹੀ ਦੋਸ਼ ਦੇ ਰਹੇ ਆ ਕਿ ਲੋਕ ਸਾਡੇ ਤੋਂ ਖੁਸ਼ ਨਹੀਂ, ਸਾਨੂੰ ਹੱਸਦਾ ਖੇਡਦਾ ਵੇਖ ਕੇ ਸਾਡੇ ਤੋਂ ਦੁਖੀ ਆ। ਭਲਾ ਪੁੱਛਣ ਵਾਲਾ ਹੋਵੇ ਕਿ ਅਜਿਹਾ ਤੁਸੀਂ ਕੀ ਕਾਰਾ ਕੀਤਾ ਕਿ ਲੋਕ ਤੁਹਾਡੇ ਤੋਂ ਦੁਖੀ ਹੋਣ। ਉਲਟਾ ਸਗਾ ਲੋਕਾਂ ਨੂੰ ਦੁੱਖ ਦੇ ਕੇ, ਲੋਕਾਂ ਦੀ ਬਦਨਾਮੀ ਕਰਵਾ ਕੇ ਇਹ ਆਪ ਕਹਿ ਰਹੇ ਆ ਕਿ ਅਸੀਂ ਤਾਂ ਸਹੀ ਆ, ਲੋਕ ਹੀ ਗਲਤ ਆ, ਇਹ ਸਾਨੂੰ ਟਿਕਣ ਨਹੀਂ ਦਿੰਦੇ, ਸਾਨੂੰ ਜਿਉਣ ਨਹੀਂ ਦਿੰਦੇ। ਅਸੀਂ ਜਿਵੇਂ ਕੋਈ ਇਹਨਾਂ ਨੇ ਬਹੁਤ ਵੱਡੀ ਅਚੀਵਮੈਂਟ ਹਾਸਲ ਕੀਤੀ ਹੋਵੇ, ਕੋਈ ਬਹੁਤ ਵੱਡਾ ਇਨਾਮ ਜਿੱਤਿਆ ਹੋਵੇ, ਪਰ ਇਹਨਾਂ ਵਰਗਾ ਕੋਈ, ਕਹਿ ਰਹੇ ਆ ਕਿ ਅਸੀਂ ਦੁਨੀਆ ਤਾਂ ਬੜੀ ਵੇਖੀ ਪਰ ਇਹਨਾਂ ਵਰਗੇ ਲੋਕ ਨਹੀਂ ਵੇਖੇ, ਤੇ ਲੋਕ ਵੀ ਇਹਨਾਂ ਦਾ ਕੋਝਾ ਮਜ਼ਾਕ ਬਣਾ ਰਹੇ ਆ, ਪਰ ਇਹਨਾਂ ਨੂੰ ਬਿਲਕੁਲ ਵੀ ਫੀਲ ਨਹੀਂ ਹੋ ਰਿਹਾ। ਇਹ ਪਤਾ ਨਹੀਂ ਕਿਹੋ ਜਿਹੀ ਮਿੱਟੀ ਦੇ ਬਣੇ ਆ। ਤੇ ਹੁਣ ਵੇਖੋ ਅੱਗੇ ਇਹਨਾਂ ਉੱਪਰ, ਜਿਵੇਂ ਮੈਰੀ ਦੇ ਉੱਪਰ ਕਾਰਵਾਈ ਹੋਈ ਆ, ਸ਼ਾਇਦ ਸਰਕਾਰ ਉੱਥੋਂ ਦੀ ਇਹਨਾਂ ਉੱਪਰ ਵੀ ਕਾਰਵਾਈ ਕਰਨ ਨੂੰ ਫਿਰਦੀ ਆ।